ਸਭ ਤੋਂ ਪਹਿਲਾਂ Titu Baniya ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਲੀਡਰਾਂ ਨੂੰ ਦੱਸਣ ਆਇਆ ਵਾਂ ਵੀ ਬਿਆਨਬਾਜ਼ੀ ਦੇ ਕੇ ਜਾਂ ਫੋਟੋ ਲਵਾ ਕੇ ਬੁੱਢਾ ਨਾਲਾ ਸਾਫ਼ ਨਹੀਂ ਹੋਣਾ। ਇਹਦੇ ਵਾਸਤੇ ਫੈਕਟਰੀਆਂ ਨੂੰ ਜਿੰਦੇ ਲਾਓ ਜਿਹੜੇ ਗੰਦਾ ਪਾਣੀ ਪਾਉਂਦੇ ਆ ਬੁੱਢੇ ਨਾਲੇ ਵਿੱਚ, ਤੇ ਉਹਨਾਂ ਦੇ ਪਰਚੇ ਕੱਟੋ ਕਰਾਂ। ਪਰ ਰਵਨੀਤ ਬਿੱਟੂ ਮੇਰੇ ਮਗਰ ਲੱਗ ਕੇ, ਮੈਂ ਜ਼ੋਨ ਡੀ 'ਚ ਗਿਆ ਸੀ ਨਗਰ ਕੌਂਸਲ, ਇਹ ਜ਼ੋਨ ਏ ਦੇ ਵਿੱਚ ਵੜ ਗਿਆ ਤੇ ਪਰਚਾ ਕਟਾ ਲਿਆ ਤੇ ਮੇਰੇ ਮਗਰ ਲੱਗ ਕੇ ਬਾਂਦਰ ਲਾਂਡਾ ਕਰਵਾ ਲਿਆ। ਮੈਂ ਤਾਂ ਰਵਨੀਤ ਬਿੱਟੂ ਨੂੰ ਪੁੱਛਣਾ ਚਾਹੁੰਦਾ ਵੀ ਤੈਨੂੰ ਕਿਹਨੇ ਆਖਿਆ ਸੀ ਉੱਥੇ ਜਾਣ ਨੂੰ? ਤੂੰ ਵੱਡਾ ਬੰਦਾ, ਵੱਡੇ ਕੰਮ ਕਰ। ਅੱਜ ਜਿੰਦੇ ਜੁੰਦੇ ਤਾਂ ਮੇਰੇ ਵਰਗੇ ਛੋਟੇ ਬੰਦੇ ਦੇ ਕੰਮ ਆ। ਤੇ ਨਾਲੇ ਨਗਰ ਕੌਂਸਲ ਦੇ ਵਿੱਚ ਉੱਥੇ MC ਤੁਹਾਡੇ ਬਣੇ ਹੋਏ ਨੇ, ਹਜੇ ਤਾਂ ਦੂਜੀ ਪਾਰਟੀ ਦੇ MC ਨਹੀਂ ਆਏ ਕਰਾ। ਤੇ ਤੁਹਾਡੇ ਪਾਰਟੀ ਦੇ ਜਿਹੜੇ MC ਹੈਗੇ ਆ, ਉਹ ਕੀ ਕਰਦੇ ਸੀ ਜੇ ਉੱਥੇ ਗਲਤ ਸੀ ਤਾਂ? ਉਹ ਕੀ ਕਰ ਰਹੇ ਨੇ ਕਰਾ? ਉਹ ਕਿਉਂ ਨਹੀਂ ਬੋਲ ਰਹੇ ਕਰਾ? ਮੈਂ ਅੱਜ ਪ੍ਰਸ਼ਾਸਨ ਨੂੰ ਜਗਾਉਣ ਵਾਸਤੇ ਬੁੱਢੇ ਨਾਲੇ ਦੇ ਪਾਣੀ ਨਾਲ ਗੇਟ ਰੰਗ ਕਰ ਰਿਹਾ ਵਾਂ ਤੇ ਉਹਨਾਂ ਨੂੰ ਦੱਸ ਰਿਹਾ ਵੀ ਵਾਤਾਵਰਨ ਦਿਨੋਂ ਦਿਨ ਖਰਾਬ ਹੁੰਦਾ ਜਾਂਦਾ ਵਾ, ਇਹਨੂੰ ਬਚਾ ਲਓ ਕਰਾ। ਹਰੇਕ ਬੰਦਾ 650 ਕਰੋੜ ਦਾ ਬੋਰਡ ਲਾ ਗਿਆ ਯਾਨੀ ਉੱਥੇ। ਤੇ ਇੱਕ ਆਮ ਆਦਮੀ ਪਾਰਟੀ ਦਾ ਵੀ ਹੈਗਾ ਵਾ, ਉਹ ਖਲਨਾਇਕ ਜਿਹਾ ਬਣਿਆ ਹੁੰਦਾ, ਕੀ ਨਾਮ ਆ ਉਹਦਾ, ਟੋਪੀ ਜਿਹੀ ਪਾਈ ਹੁੰਦੀ ਆ, ਉਹ ਟੋਪੀ ਜਿਹੀ ਪਾ ਕੇ ਖਲਨਾਇਕ ਵਾਂਗੂ, ਸੰਜੇ ਦੱਤ ਵਾਂਗੂ, ਸੰਜੇ ਦੱਤ ਬਣਿਆ ਜਾਂਦਾ, ਉਹ ਵੀ ਬੋਰਡ ਜਿਹਾ ਲਾ ਗਿਆ ਸੀ। ਪਰ ਕੋਈ ਕੰਮ ਕੁੰਮ ਨਹੀਂ ਕਰਦਾ ਕਰਾ, ਕੋਈ ਕੰਮ ਤਾਂ ਕਰਦੇ ਨਹੀਂ। ਆਪਾਂ ਨਾਂ ਨਹੀਂ ਲੈਣਾ ਉਹਨਾਂ ਦਾ ਕਰਾ, ਨਾਂ ਨਹੀਂ ਲੈਣਾ, ਸਰਕਾਰ ਉਹਨਾਂ ਦੀ ਪਰਚਾ ਪੈ ਜਾਊਗਾ ਕਰਾ ਨਾ।
ਨਹੀਂ, ਉਹ ਤਾਂ ਸਫਾਈਆਂ ਕਰਾ ਰਹੇ ਆ।
ਕੀ ਸਫਾਈਆਂ ਕਰਾ ਰਿਹਾ? ਪਾਣੀ ਮੈਂ ਕਿੱਥੋਂ ਲੈ ਕੇ ਆਇਆ ਮਗਰ? ਲੀਡਰਾਂ ਦਾ ਰੰਗ ਗੋਰਾ ਹੋਈ ਜਾਂਦਾ ਦਿਨੋਂ ਦਿਨ, ਬੁੱਢੇ ਨਾਲੇ ਦਾ ਪਾਣੀ ਦਿਨੋਂ ਦਿਨ ਕਾਲਾ ਹੋਈ ਜਾਂਦਾ ਵਾ। ਆਹ ਬਿਸਲੇਰੀ ਦਾ ਪਾਣੀ ਪੀਂਦੇ ਆ 650 600 ਦੀ ਬੋਤਲਾਂ ਵਾਲੇ ਕਰਾਂ। ਤੇ ਅਸੀਂ ਲੋਕ ਜਿਹੜੇ ਹੈਗੇ ਆ ਉਹ ਯਾਨੀ ਮਰ ਰਹੇ ਆ। ਹੁਣ ਤਾਂ ਆਰਓ ਫਿਲਟਰ ਵੀ ਕੰਮ ਕਰਨੇ ਹਟ ਕੇ ਕਰਾ। ਯਾਨੀ ਕਹਿਣ ਦਾ ਭਾਵ ਅੱਜ ਅਸੀਂ ਪ੍ਰਸ਼ਾਸਨ ਨੂੰ ਜਗਾਉਣ ਵਾਸਤੇ ਲੈ ਕੇ ਆਏ ਆ, ਆਹ ਗਲੀਸ ਦੀਆਂ ਡੱਬੀਆਂ ਲੈ ਕੇ।
ਗਰੀਸ ਦੀ ਡੱਬੀ ਕਿਉਂ ਲਿਆਂਦੀ ਆ?
ਆਹ ਰਵਨੀਤ ਬਿੱਟੂ ਨੂੰ ਮੈਂ ਗਿਫਟ ਕਰਨੀ ਆ ਵੀ ਗੋਡਿਆਂ ਤੇ ਲਾ, ਵੀ ਹੁਣ ਨਾਲ ਤਾਂ ਵੋਟਾਂ ਦੇ ਵਿੱਚ ਵੀ ਵੋਟਾਂ ਮੰਗਣੀਆਂ ਸੌਖੀਆਂ ਹੋਣਗੀਆਂ, ਭੱਜ ਭੱਜ ਕੇ ਮੰਗੇਗਾ ਤੇ ਨਾਲੇ ਭੱਜ ਭੱਜ ਕੇ ਲੋਕਾਂ ਦੇ ਕੰਮ ਕਰੇਗਾ ਫਿਰ।
ਕਾਹਦੇ ਲਈ?
ਯਾਨੀ ਜਿੰਦੇ ਲਾਉਣੇ ਆ ਆਪਾਂ, ਫੈਕਟਰੀਆਂ ਨੂੰ ਲਾਉਣੇ ਆ, ਅਸੀਂ ਨਾਲ ਚੱਲਾਂਗੇ, ਘੁਮਾਣ ਸਾਹਿਬ ਵੀ ਨਾਲ ਚੱਲਣਗੇ, ਸੋਹਣ ਵੀ ਨਾਲ ਚੱਲੂਗਾ। ਜਿੰਦੇ ਅਸੀਂ ਲਾ ਦਾਂਗੇ, ਪਰਚੇ ਅਸੀਂ ਕਟਾ ਲਾਂਗੇ, ਜ਼ਮਾਨਤਾਂ ਤੁਸੀਂ ਕਰਾਈ ਚੱਲਿਓ, ਸੌਦਾ ਤੈਅ ਕਰ ਲਓ ਕਰਾ, ਪਰ ਸਾਡੇ ਨਾਲ ਜਾਣਾ ਪੈਣਾ ਮਗਰ। ਤੁਹਾਡੇ ਕੋਲ ਪਾਵਰ ਆਣੇ ਕਰਾ, ਸਾਡੇ ਕੋਲ ਤਾਂ ਕੋਈ ਪਾਵਰ ਹੈ ਨਹੀਂ। ਅੱਜ ਰਵਨੀਤ ਬਿੱਟੂ ਨੂੰ ਬੇਨਤੀ ਕਰਦਾ ਵਾਂ ਵੀ ਨਿੱਕੇ ਨਿੱਕੇ ਕੰਮ ਪਿੱਛੇ ਜਿੰਦੇ ਨਾ ਲਾਓ। 10 ਰੁਪਏ ਦਾ ਜਿੰਦਾ ਲਵਾ ਕੇ ਪਰਚਾ ਕਟਵਾ ਲਿਆ ਤੇ ਉਹਨੂੰ ਮੁੱਛਾਂ ਨੂੰ ਵੱਢ ਨਾ ਦਿਓ ਕਰਾ। ਆ ਬੇਇੱਜ਼ਤੀ ਆ, ਤੁਸੀਂ ਇਸ ਨੂੰ ਇੱਜ਼ਤ ਮੰਨੀ ਜਾਂਦੇ ਹੋ।
ਲੋਕਾਂ ਦੇ ਹਿੱਤ ਲਈ ਗਏ।
ਲੋਕਾਂ ਦੇ ਹਿੱਤ ਲਈ ਕਾਹਦੀ ਗਏ ਸੀਗੇ ਕਰਾ? ਲੋਕਾਂ ਦੇ ਹਿੱਤ ਲਈ ਆ ਨਗਰ ਕੌਂਸਲ ਇਹਨਾਂ ਦੀ ਆ, MC ਇਹਨਾਂ ਦੇ ਆ, ਆਸੂ ਦੇ ਆ। ਆਹ ਤਾਂ ਐਵੇਂ ਬਸ ਯਾਨੀ ਪ੍ਰਸ਼ਾਸਨ ਨੂੰ ਪਰੇਸ਼ਾਨ ਕਰਨਾ ਚਾਹੁੰਦੇ ਸੀਗੇ, ਵੋਟਾਂ ਆ ਗਈਆਂ ਸੀਗੀਆਂ, ਦਿਖਾਉਣਾ ਚਾਹੁੰਦੇ ਸੀਗੇ। ਅਸਲ ਵਿੱਚ ਰਵਨੀਤ ਬਿੱਟੂ ਦਾ ਸਲਾਹਕਾਰ ਮਾੜਾ ਵਾ, ਸਲਾਹਕਾਰ ਮਾੜਾ ਵਾ।
ਇਹ ਵੋਟਾਂ ਕਰਕੇ ਸਾਰਾ ਕੀਤਾ।
ਬਾਈ, ਲੀਡਰ ਨਿਕਲਦੇ ਵੋਟਾਂ ਕਰਕੇ ਆ। ਲੀਡਰ ਕਿਤੋਂ ਤੁਸੀਂ ਦੇਖਿਆ ਬਾਹਰ ਨਿਕਲਦੇ ਕਰਾ? ਹਲੋ, ਆਹ ਤਾਂ ਟੀਟੂ ਹੀ ਆ ਜਿਹੜਾ ਤੀਜੇ ਦਿਨ ਆ ਜਾਂਦਾ ਇੱਥੇ। ਹਲੋ।